ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ। ਨਵੀਂ ਸਵੇਰ, ਬਹੁਤ ਧੁੰਦ ਪਈ ਸੀ, ਟਾਈਮ ਕਾਫੀ ਹੋ ਗਿਆ ਤੇ ਹੁਣ ਆਣ ਕੇ ਧੁੱਪ ਲੱਗੀ ਆ। ਹੁਣ ਆਪਾਂ ਸ਼ੈੱਡ 'ਚ ਬੰਦੇ ਦੀ ਚਾਹ ਪਿਆ ਕੇ ਇੱਕ ਵਾਰ ਘਰ ਨੂੰ ਚੱਲੇ ਆਂ। ਉੱਥੋਂ ਬੰਦੇ ਕੱਢ ਕੇ ਫੇਰ ਮੁੜਦੇ ਆਂ ਤੇ ਅੱਜ ਕੁਛ ਖਾਦ ਪਾਵਾਂਗੇ ਬੰਦੇ ਤੇ ਕੁਛ ਕਰਾਂਗੇ। ਕਈ ਵੀਰਾਂ ਨੇ ਵੋਟਾਂ ਦੇ ਵਿੱਚ ਕੀਤਾ, ਉਹ ਵੀ ਤੁਹਾਨੂੰ ਕਰਦੇ ਆਂ ਗੱਲਾਂ ਬਾਅਦ ਦੇ ਵਿੱਚ। 8:30 ਹੋ ਗਏ ਆ ਤੇ ਬੰਦੇ ਅਜੇ ਅੱਗਾਂ ਉੱਗਾਂ ਸੇਕੀ ਜਾਂਦੇ ਆ।
ਖਾਲਸਾ ਫਤਿਹ।
ਹੋਰ ਜੀ ਯਾਦਵਿੰਦਰ ਭਾਜੀ ਆਪਣੇ। ਜਾ ਵੀਰ ਦੀ ਕੁਰਸੀ ਲਿਆ ਅੰਦਰ ਪਈ ਜਿਹੜੀ।
ਬਸ ਕੋਈ ਨਹੀਂ ਬਾਬਾ, ਉਦਾਂ ਬਹਿ ਨਹੀਂ ਤੇ ਆਪਾਂ
ਉੱਤੇ ਹੈ ਕੁਰਸੀ ਉੱਤੇ ਰੱਖੀ ਸਾਈਡ।
ਲੈ ਆ ਯਾਰ।
ਜਾ ਨਾਲੇ ਗਲਾਸ ਧੋ ਕੇ ਚਾਹ ਪਾ ਕੇ ਲਿਆ।
ਵੀ ਆਪਣੇ ਯਾਦਵਿੰਦਰ ਜੀ
ਫਿਰ ਹਿਸਾਬ ਨਾਲ ਚੱਲ ਪਏ।
ਮੋਹਨ ਗਲਾਸ ਧੋ।
ਸ਼੍ਰੋਮਣੀ ਕਮੇਟੀ ਦੇ।
ਬਾਬਾ, ਲਾਈਟ ਨਹੀਂ ਆਉਂਦੀ ਇੱਧਰ।
ਤੇ ਬੱਚੇ ਧੋ ਲੈ ਹੈਂ।
ਪਤਾ ਨਹੀਂ ਯਾਰ ਕੀ ਗੱਲ ਆ ਲਾਈਟ ਨੂੰ ਇੱਧਰਲੀ ਨੂੰ ਕੀ।
ਕੋਈ ਨੀ, ਉਹ ਧੋ ਲੈਂਦੇ ਆ। ਜਾ ਧੋ ਕੇ ਤੇ ਜੰਮਾ ਚਾਹ ਪਾ ਕੇ ਲਿਆ। ਮੋਹਨ।
ਹੁਣ ਚਾਵਾਂ ਸ਼ਾਵਾਂ ਛਕਦੇ ਆ।
ਹੋਰ ਫਿਰ ਯਾਰ ਯਾਦਵਿੰਦਰ ਕੋਲ ਤਾਂ ਮੈਂ ਤੈਨੂੰ ਆਪ ਖਾ ਕੇ।
ਪੁੱਛਦੇ ਸੀ ਵੀ ਟਰੈਕਟਰ ਸਵੇਰੇ ਸਵੇਰੇ ਸਟਾਰਟ ਕੀਤਾ ਧੂੰਆਂ ਮਾਰਦਾ ਵਾ। ਆ ਵੇਖ ਲਓ ਭਰਾਵਾ, ਸਾਡਾ ਵੀ ਮਾਰਦਾ ਵਾ, ਕਿਉਂਕਿ ਅਜੇ ਇੰਜਣ ਠੰਡੇ ਹੁੰਦੇ ਆ ਇਸ ਵੇਲੇ ਤੇ ਮਾੜਾ ਮਾੜਾ ਚਿੱਟਾ ਧੂੰਆਂ ਮਾਰਨਾ ਹੀ ਆ। ਟਰੈਕਟਰ ਨੂੰ ਕੋਈ ਪ੍ਰੋਬਲਮ ਨਹੀਂ। ਇਹਨੂੰ ਹੁਣ 4 ਸਾਲ ਹੋ ਗਏ ਸਾਡੇ ਕੋਲ, ਅਜੇ ਤੱਕ ਕਿਤੇ ਇੱਕ ਚਾਬੀ ਨਹੀਂ ਲੱਗੀ ਟਰੈਕਟਰ ਨੂੰ। ਹੁਣ ਸਾਰੇ ਵੀਰਾਂ ਦੀ ਵੀਰ ਹਰਜਿੰਦਰ ਸਿੰਘ ਡਿਊਟੀ ਲਾਉਣ ਡਿਆ ਵਾ ਵੀ ਕਿਹਨੇ ਕਿੱਧਰ ਜਾਣਾ, ਮੋਟਰਾਂ ਤੇ ਕਿਹੜੀਆਂ ਤੇ ਜਾਣਾ। ਉਹ ਯਾਰ ਮੋਹਨ, ਉਹਨੂੰ ਖਿੱਚ ਕੇ ਅੰਦਰ ਹੀ ਕਰ ਦੋ ਟਰੈਕਟਰ ਨੂੰ ਯਾਰ, ਧੱਕੇ ਨਾਲ ਸਟਾਰਟ ਹੋਏ ਨਾ।
ਹੈਲੋ।
ਹੈ
ਤਿੰਨ ਤੇ ਹੋਏ ਨਾ ਗੇਅਰ ਨਹੀਂ ਪੈਂਦਾ।
ਆ ਨਹੀਂ ਕਰਤਾ ਮੈਂ ਸੈੱਟ, ਕਲੱਚ ਕਰਦਾ ਰਹੂਗਾ। ਉਹ ਮਾੜਾ ਕਲੱਚ ਆਵਾਜ਼ ਕਰਦਾ ਵਾ, ਗੇਅਰ ਗੂਰ ਪੈਂਦਾ, ਉਹਨੂੰ ਕਰੋ ਯਾਰ ਸਟਾਰਟ, ਅੰਦਰ ਕਰੋ ਟਰੈਕਟਰ ਨੂੰ, ਗਲ ਜਾਣਾ ਯਾਰ। ਕਾਂਡੋ ਬਹਿ ਉੱਤੇ, ਬਹਿ ਉੱਤੇ, ਧੱਕਾ ਮਾਰੋ, ਹੋ ਜਾਂਦਾ ਸਟਾਰਟ।
ਤਿੰਨ ਵਾਰੀ ਤੇ ਧੋ ਹੀ ਦਿੱਤਾ ਉਹਨੂੰ।
ਨਾ ਉਹ ਫਿਰ ਟਰੈਕਟਰ ਨਾਲ ਖਿੱਚ ਲਾਂ। ਦਾ ਜਿਹੜਾ ਵਾ ਪਿੰਜਰਾ ਤਿਆਰ ਕਰਤਾ ਵਾ ਪੂਰਾ ਗੁੱਦ ਗੱਦ ਬਣਾ ਕੇ। ਤੇ ਕਈਆਂ ਵੀਰਾਂ ਨੇ ਮੈਸੇਜ ਕੀਤਾ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਕਾਤੋਂ ਨਹੀਂ ਯਾਰ ਮਗਲਿਆ। ਓਏ ਪਸਤੌਲਾਂ ਨੂੰ ਕੁੱਪੀਆਂ ਨਾਲ ਤੇਲ ਪਾ ਗਿਆ, ਤੈਨੂੰ ਪਤਾ ਵਾ। ਉਹ ਪਈ ਕੁੱਪੀ ਉਹ ਉਥੇ, ਉਹ ਅੱਗ ਨਹੀਂ, ਉਹ ਜਿੱਥੇ ਅੱਗ ਬਲਦੀ। ਤੇ ਉਹਨਾਂ ਵੀਰਾਂ ਨੂੰ ਵੀ ਆਂਦੇ, ਵੀਰ ਹੁਣ ਸਿਆਸਤਾਂ ਵਾ, ਆਪਾਂ ਚਲੋ ਆਮ ਆਦਮੀ ਪਾਰਟੀ ਜਦੋਂ ਸਰਪੰਚ ਬਣੇ ਸੀ ਤੇ ਇਹ ਤੇ ਆਪਾਂ ਨੂੰ ਪਤਾ ਨਾ ਆਪਾਂ ਕਿਹਨੂੰ ਵੋਟਾਂ ਪਾਈਆਂ। ਇਸ ਕਰਕੇ ਫੋਟੋ ਹੋਰ ਚੀਜ਼ ਹੁੰਦੀ ਆ, ਕੋਈ ਚੱਕਰ ਨਹੀਂ। ਆਪਾਂ ਨਾਲੇ ਹੁਣ ਪਹਿਲਾਂ ਆਮ ਆਦਮੀ ਪਾਰਟੀ ਇੱਕੇ ਦਮ ਫਿਰਦੇ ਜਿਹੜੇ ਉਹ ਵੀ ਚੰਗੇ ਨਹੀਂ ਲੱਗਦੇ। ਇਸ ਕਰਕੇ ਕੋਈ ਨਹੀਂ, ਗਾਂਹ ਹੌਲੀ ਹੌਲੀ ਆਪਾਂ ਇਹਨਾਂ ਨੂੰ ਬਾਈਕਾਟ ਕਰਾਂਗੇ 27 ਦੇ ਵਿੱਚ। ਹੁਣ ਤੇ ਚਲੋ ਇਹੋ ਸਿਆਸਤਾਂ ਹੁੰਦੀਆਂ, ਹੁਣ 2-4 ਸਾਲ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਚਲੋ ਨਾਲ ਜੁੜਨਾ ਵੀ ਚਾਹੀਦਾ ਵਾ। ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦਾ ਸਿਸਟਮ ਹੋਊਗਾ ਉੱਦਾਂ ਦਾ ਕਰਾਂਗੇ। ਤੇ ਵੀਰ ਮੈਸੇਜ ਕਰਦੇ ਵੀ ਤੁਹਾਨੂੰ ਹੜ੍ਹ ਆਏ ਆ ਤੇ ਅਸੀਂ ਫੇਰ ਉਹਨਾਂ ਦਾ ਸਾਥ ਦਿੰਦੇ ਆ। ਸਾਥ ਫਿਰ ਹੁਣ ਟਾਈਮ ਹੀ ਇਦਾਂ ਦਾ ਵਾ ਤੇ ਇਸ ਕਰਕੇ ਯਾਰ ਆਪਾਂ ਵੀ ਬਾਹਲਾ ਕਮੈਂਟ ਕੀਤੇ ਨਹੀਂ ਵੀਰਾਂ ਨੂੰ ਜਿਨ੍ਹਾਂ ਨੇ ਆਖਿਆ। ਆ ਸੈਲਰ ਵਾਲੀ ਸੜਕ ਲੰਘੇ ਤੇ ਕਣਕ ਦੀ ਭਰਾਈ ਦਾ ਕੰਮ ਚੱਲਣ ਡਿਆ ਵਾ। ਆਹ ਮੌਸਮ ਠੰਡਾ, ਧੁੱਪ ਲੱਗੀ ਬੜੀ ਵਧੀਆ। ਆਹ ਆ ਗਿਆ ਆਪਣਾ ਸੈਲਰ। ਕੰਮ ਇੱਥੇ ਵੀ ਸ਼ੁਰੂ ਹੋ ਗਿਆ ਵਾ। ਇਹ ਆਪਾਂ ਪਿੰਡ ਵਾਲੀ ਸਾਈਡ ਹੀ ਪਾਇਆ, ਆਪਦੇ ਘਰਾਂ ਦੇ ਲਾਗੇ ਹੀ। ਹੁਣ ਇਹਦੀ ਕੈਮਰੇ ਦੀ ਕਲੈਰਿਟੀ ਵੇਖ ਤੇ ਇਹਨਾਂ ਦੀ ਵੇਖ ਲਾ, ਕਿੰਨਾ ਫਰਕ ਨਾ। ਐ ਵਧੀਆ ਟੌਪ ਦਾ ਹੀ ਜਦੋਂ ਨੈਚੁਰਲ। ਵੈਸੇ ਨਾ ਜਿਹੜਾ ਹੁਣ 17 ਆਇਆ, ਉਹਦੀ ਵੀ ਨਹੀਂ ਕਲੈਰਿਟੀ ਇੰਨੀ। ਆਹ ਪਤਾ ਨਹੀਂ ਵਧੀਆ ਵਾ ਇਹਦੇ ਚ। ਆਹ ਸੜਕ ਵੀ ਆਪਣੀ, ਆਹ ਸੜਕ ਆਪਣੀ ਦੂਜਾ ਮਰਾ ਚੌੜੀ ਚਾਹੀਦੀ ਆ। ਉੱਤੇ ਆਸਮਾਨ ਕਿੱਡਾ ਵਧੀਆ ਆਉਂਦਾ। ਏਦਾਂ ਫਿਲਮਾਂ ਦੇ ਵਿੱਚ ਐਂ ਲੱਗਦਾ ਹੁੰਦਾ ਆਪਾਂ ਨੂੰ ਪਹਿਲਾਂ ਤਾਂ, ਯਾਰ ਇਹ ਕਿੱਦਾਂ ਕੈਮਰਾ ਭੱਜਿਆ ਜਾਂਦਾ। ਉਹਨਾਂ ਵੀ ਮੋਟਰਸਾਈਕਲਾਂ ਤੇ ਬੰਨ੍ਹੇ ਹੁੰਦੇ ਆ ਡੇਰੇ। ਆਪਾਂ ਮੋਟਰ ਤੇ ਪਹੁੰਚ ਗਏ, ਸਾਰੇ ਬੰਦੇ ਥਾਂੋਂ ਥਾਈਂ ਛੱਡ ਕੇ ਇਹਨਾਂ ਦੇ ਮਗਰ ਮਾਰ ਕੇ ਗੇੜਾ। ਤੇ ਇੱਕ ਅਸੀਂ ਤਜਰਬਾ ਥੋੜ੍ਹਾ ਕੀਤਾ ਯਾਰ ਕਿ ਨਾ, ਅੱਗੇ ਕਣਕ ਬਹਿ ਜੇ ਜਾਂਦੀ ਯਾਰ ਕਿ ਥੋੜ੍ਹੀ ਵੱਡੀ ਕਰਕੇ ਕਣਕ ਭਰਨ ਡਏ ਆ ਵੀ ਆਪੇ ਹੀ ਵੱਡੀ ਹੋ ਗਈ ਤੇ ਪੂਰਾ ਵੇਖ ਨਾ, ਪੂਰਾ ਫੁੱਲ ਹੋ ਗਈ ਕਣਕ। ਤੇ ਵੇਹਨੇ ਭਲਾ ਬਹਿੰਦੀ ਜ਼ਿਆਦੀ ਹੈ ਘੱਟ, ਬਾਕੀ ਸੂਆ ਸਵਾ ਮਾਰਿਆ, ਬਹਿਣ ਦਾ ਕਾਰਨ ਹੀ ਨਹੀਂ ਹੈਗਾ। ਤੇ ਹੁਣ ਮੌਸਮ ਵੀ ਸਾਫ਼ ਹੋ ਗਿਆ, ਪਹਿਲਾਂ ਲੱਗਦਾ ਬੱਦਲਵਾਈ ਜੀ, ਉਹਦੇ ਤੋਂ ਡਰ ਜਿਹਾ ਲੱਗਦਾ ਵੀ ਨਾ ਭਰੀਏ, ਪਰ ਹੁਣ ਬੱਦਲਵਾਈ ਜਿਹੜੀ ਆ ਉਹ ਖਤਮ ਹੋ ਗਈ ਆ, ਕਣਕ ਭਰ ਚੱਲੀ ਆ, ਵੱਤਰ ਆ ਗਈ। ਹੁਣ ਇਹਨੂੰ ਮੈਗਨੀਸ਼ੀਅਮ ਦੀ ਸਪਰੇਅ ਕਰਾਂਗੇ। ਮੈਗਨੀਸ਼ੀਅਮ ਦੀ ਸਪਰੇਅ ਕਰਕੇ ਨਾਲ ਇਹਨੂੰ ਜੁਮਦਰ ਵਾਲੀ ਸਪਰੇਅ ਕਰਨ ਲੱਗੇ ਆ, ਲੀਡਰ ਤੇ ਟੌਪਿਕ।
اک ਡੱਬਾ ਲੀਡਰ ਦਾ, ਇੱਕ ਟੌਪਿਕ ਦਾ ਕਰਕੇ ਤੇ ਉਹਦੇ ਨਾਲ ਮਾਰਾਂਗੇ। ਤੇ ਐਤਕੀ ਜੀ ਸਾਡੇ ਕੋਲ ਥੋੜ੍ਹੀ ਗਲਤੀ ਹੋ ਗਈ, ਜਿਹੜੀ ਸਟੰਪ ਸਾਰੇ ਨਹੀਂ ਵੱਜੀ। ਜਿੱਥੇ ਤੇ ਸਟੰਪ ਨਹੀਂ ਵੱਜੀ, ਉੱਥੇ ਉੱਥੇ ਕੱਖ ਵੀ ਥੋੜ੍ਹਾ ਜਿਹਾ ਵੱਧ ਹੋ ਗਿਆ ਵਾ ਤੇ ਕੱਖ ਵੱਧ ਹੋਣ ਦੇ ਨਾਲ ਹੁਣ ਕੱਖ ਨੂੰ ਕੰਟਰੋਲ ਕਰਨਾ ਬੜਾ ਔਖਾ ਵਾ। ਪਤਾ ਨਹੀਂ ਯੂਨੀਵਰਸਿਟੀਆਂ ਵੀ ਫੇਲ ਹੋ ਗਈਆਂ, ਨਦੀਨਾਂ ਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਔਖਾ ਹੋ ਗਿਆ। ਤੇ ਬਾਕੀ ਲੱਗੇ ਹੋਣੇ ਆ। ਇੱਕ ਅਸੀਂ ਤਜਰਬਾ ਕੀਤਾ ਸੀ ਵੀ ਐਕਸਲ ਦੇ ਵਿੱਚ 2,4-D ਦਵਾਈ ਨਹੀਂ ਪੈਂਦੀ। ਐਕਸਲ ਕੰਪਨੀ ਜਿਹੜੀ ਆ ਨਾ, ਉਹਦੇ ਵਿੱਚ ਜਦੋਂ 2,4-D ਦਵਾਈ ਪਾਉਂਦੇ ਆ ਤੇ ਉਹ ਕਣਕ ਨੂੰ ਬਹੁਤ ਜ਼ਿਆਦਾ ਨੁਕਸਾਨ ਕਰਦੀ ਆ। ਇਸ ਕਰਕੇ ਅਸੀਂ ਫਿਰ ਉਹ ਜੇਹੜਾ ਸੀ ਆਪਣਾ ਸਾਲਟ ਵਰਤਣਾ ਛੱਡਤਾ ਤੇ ਹੁਣ ਟੌਪਿਕ ਤੇ ਲੀਡਰ ਤੇ ਨਾਲ 2,4-D ਇਹ ਪਾਵਾਂਗੇ ਤੇ ਇਹਦਾ ਕਰਾਂਗੇ। ਜੇ ਕਿਸੇ ਹੋਰ ਵੀਰ ਕੋਲ ਤਜਰਬਾ ਹੋਇਆ ਤਾਂ ਉਹ ਵੀ ਦੱਸ ਸਕਦਾ, ਫਿਰ ਉਸ ਹਿਸਾਬ ਨਾਲ ਵਰਤ ਕੇ ਵੇਖ ਲਾਂਗੇ। ਇਹ ਆਪਾਂ ਜੇ ਸਿਸਟਮ ਜਿਹੜਾ ਪਾਇਆ, ਕਈ ਵੀਰ ਆਖੀ ਜਾਂਦੇ ਸੀ ਟੌਪਿਕ ਲੀਡਰ ਦੇ ਪੰਜ ਪੰਜ ਡੱਬੇ ਕਰ ਲਏ ਆ, ਸਾਡੇ ਕੋਲ ਤਾਂ ਵੀ ਨਹੀਂ ਜੌਂਦਰ ਮਰਨ ਡਈ। ਵੇਖੋ ਹੁਣ ਸਾਡੇ ਕਿੱਦਾਂ ਸੋਖਲੇ ਹਾਂ ਇਸ ਤਰ੍ਹਾਂ ਵਿੱਚ ਦੇ। ਬੰਦਾ ਦੱਸਿਓ, ਆਪਾਂ ਪਰਾਲੀ ਚੁੱਕਣੀ ਆ, ਕਿਸੇ ਤੋਂ ਟਰਾਲੀ ਹੋਵੇ ਪਰਾਲੀ ਚੁੱਕਣ ਵਾਲੀ ਕਿਰਾਏ ਤੇ ਮਿਲ ਜੇ ਤੇ ਜ਼ਰੂਰ ਦੱਸਿਓ ਯਾਰ, ਉਹਦਾ ਆਪਾਂ ਕਿਰਾਇਆ ਦੇ ਦਾਂਗੇ। ਕਿਉਂਕਿ ਹੁਣ ਟਾਈਮ ਆ, ਦਿਨ ਵਧੀਆ ਮੀਂਹਾਂ ਮੂੰਹਾਂ ਦੇ, ਮੁੜ ਕੇ ਪਰਾਲੀਆਂ ਹੋ ਜਾਣੀਆਂ ਖਰਾਬ। ਮੇਰੇ ਵੀਰ ਯਾਰ ਜ਼ਰੂਰ ਦੱਸੋ ਜੇ ਕੋਈ ਟਰਾਲੀ ਹੈਗੀ, ਕੋਈ ਵੀਰ ਆ ਤੇ ਜ਼ਰੂਰ ਦੱਸੋ ਤੇ ਆਪਾਂ ਉਹਦੇ ਨਾਲ ਕਰ ਲਾਂਗੇ। ਹੁਣ ਚਾਵਾਂ ਸ਼ਾਵਾਂ ਛਕਾਈਏ ਬੰਦਿਆਂ ਨੂੰ।
ਹਾਂ, ਚਾਵਾਂ ਸ਼ਾਵਾਂ ਛਕ ਕੇ ਤੇ ਫੇਰ ਆਪਦੀ ਮੋਟਰ ਨੂੰ ਜਾਣਾ।
ਹਾਂ। ਬੜਾ ਵਧੀਆ ਮੌਸਮ ਜਿਹਾ ਤੇ
ਠੰਡਾ ਠੰਡਾ ਵਾ।
ਗਲਤੀ ਜਿਹੜੀ ਸਾਡੇ ਕੋਲ ਹੋਈ ਆ, ਜਿਹੜੀ ਆਪਾਂ ਕਰ ਲੈਂਦੇ ਵੀ ਸਾਡੇ ਕੋਲ ਇੱਕ ਮੋਟਰ ਹੀ ਆ, 8 ਦਾ ਪੈਪ ਹੀ ਬਹੁਤ ਆ। ਆਹ ਇੱਕ ਗਲਤੀ ਨੇ ਸਾਨੂੰ ਬੜਾ ਜ਼ਿਆਦਾ ਪਛਤਾਵਾ ਹੁੰਦਾ ਵਾ। ਤਾਂਹੀਓ ਤੁਹਾਡੇ ਨਾਲ ਆਪਾਂ ਗੱਲਾਂ ਕਰਦੇ ਰਹਿੰਦੇ ਵੀ ਤੁਹਾਡੇ ਵਰਗੇ ਵੀਰਾਂ ਨਾਲ ਨਾ ਹੋ ਜੇ। ਜਦੋਂ ਵੀ ਪੈਪ ਲਾਈਨ ਪਾਉਣੀ ਆ, ਵੱਡੇ ਪੈਪ ਹੀ ਪਾਉਣੇ ਆ। ਆਹ ਸਾਡੇ ਕੋਲ ਬੰਦਿਆਂ ਕੋਲ ਗਲਤੀ ਹੋ ਗਈ, ਉਹਨਾਂ 8 ਦੇ ਪੈਪ ਪਾ ਤੇ ਹੁਣ ਨਾ ਪੈਪ ਲਾਈਨ ਉਛਲਦੀ ਆ ਕਈ ਵਾਰ। ਇਸ ਕਰਕੇ ਇਹ ਦੁਬਾਰਾ ਦੁਬਾਰਾ ਕੰਮ ਨਹੀਂ ਹੁੰਦੇ। ਉਦੋਂ ਕੋਈ 10,000, 20,000 ਖਰਚਾ ਜੂ, ਪੈਪ ਵੱਡੇ ਪਾਓ ਤਾਂ ਜੇ ਭਲਕੇ ਜੇ ਆਪਾਂ ਇੱਕ ਬੋਰ ਦੀ ਥਾਂ ਦੂਜਾ ਬੋਰ ਵੀ ਵਧਾਉਣਾ ਹੋਵੇ ਤੇ ਆਪਾਂ ਨੂੰ ਕੋਈ ਤਕਲੀਫ ਨਾ ਆਵੇ। ਤੇ ਪੈਪ ਲਾਈਨਾਂ ਦਾ ਸੁੱਖ ਬੜਾ, ਪਰ ਏਦਾਂ ਨਿੱਕੀ ਜਿਹੀ ਗਲਤੀ ਨਾਲ ਨੁਕਸਾਨ ਹੋ ਜਾਂਦਾ। ਆਪਣੀ ਜਿਹੜੀ ਆਪਾਂ ਰੋਟੀ ਖਾਣ ਵਾਸਤੇ ਚਪਾਤੀ ਕਣਕ ਬੀਜੀ ਆ, ਇਹ ਵੇਖਣ ਨੂੰ ਪਤਲੀ ਪਤਲੀ ਲੱਗਦੀ, ਵਧੀਆ ਗਰੋਥ ਕੀਤੀ ਆ। ਇਹ ਖਾਣ ਵਾਲੀ ਕਣਕ ਜਿਹੜੀ ਆਪਾਂ ਬੀਜੀ ਸੀ ਆਪਣੇ ਘਰੇ ਖਾਣ ਨੂੰ, ਜੇ ਵਧੀਆ ਤਿਆਰ ਹੋ ਗਈ, ਚਲੋ ਆਪਾਂ ਵੀਰਾਂ ਨੂੰ ਵੀ ਦਵਾਂਗੇ, ਲਾਗੇ ਲਾਗੇ ਆਂਢ ਗੁਆਂਢ ਸਾਰਿਆਂ ਨੂੰ ਦੇ ਦਾਂਗੇ। ਕਣਕ ਵੱਟੇ ਕਣਕ ਵਟਾ ਲਾਂਗੇ, ਜਿੱਦਾਂ ਵੀ ਹੋਊਗਾ।
ਇਹਨੂੰ ਫੁੱਲ ਖੋਲ੍ਹਾਂ। ਕਿੱਧਰ? ਉਧਰ ਘੱਟ ਜਾਣੇ ਦੇ ਆ, ਕਿਆਰਾ ਬੜਾ, इसको ज़्यादा पानी डाल। ਇੱਧਰ ਇਹਨੇ ਸਾਰੇ ਪਾਣੀ ਲਾਤਾ ਵਾ, ਭਰ ਗਈ ਆ। ਮਗਰ ਵੇਖਣਾ ਪੈਂਦਾ ਇਹਨਾਂ ਨੂੰ ਨਾ, ਭਈਆਂ ਨੂੰ ਥੋੜ੍ਹਾ ਜਿਹਾ ਤਜਰਬਾ ਨਹੀਂ ਕਣਕ ਕੁਣਕ ਭਰਨ ਦਾ, ਇਹਨਾਂ ਦੇ ਮਗਰ ਗੇੜਾ ਬਹੁਤ ਜ਼ਰੂਰੀ ਆ। ਸੂਆ ਮਾਰਿਆ ਤੇ ਉਸੇ ਟਾਈਮ ਪਾਣੀ ਜਿਹੜਾ ਥੱਲੇ ਚਲ ਜਾਂਦਾ। ਹੁਣ ਅੱਜ ਆਪਾਂ ਗੱਲਾਂ ਕਰਦੇ, ਕੱਲ੍ਹ ਜਿਸ ਤਰ੍ਹਾਂ ਵੋਟਾਂ ਪੈ ਕੇ ਗਈਆਂ ਤੇ ਚਲੋ ਕਈਆਂ ਵੀਰਾਂ ਨੇ ਆਪਾਂ ਨੂੰ ਕਮੈਂਟ ਵੀ ਕੀਤਾ ਵੀ ਇਹ ਸਰਕਾਰ ਗੰਦੀ ਆ, ਝਾੜੂ ਸਰਕਾਰ ਮਾੜੀ ਆ। ਮੈਨੂੰ ਯਾਰ ਜ਼ਿੰਦਗੀ ਦੇ ਵਿੱਚ ਕੋਈ ਵੀ ਸਰਕਾਰ ਆ ਨਾ, ਕੋਈ ਵੀ ਬੰਦਾ ਵਾ ਯਾਰ, ਜਿਹੜੀ ਸਿਆਸਤ ਉਹ ਹੈ ਹੀ ਗੰਦੀ ਆ। ਜਿਹੜਾ ਤੇ ਬੰਦਾ ਇੰਨਾ ਸਟੈਂਡ ਰੱਖਦਾ ਵਾ ਵੀ ਆਹ ਫਲਾਨਾ ਬੰਦਾ ਗੰਦਾ, ਢਿਮਕੜਾ ਬੰਦਾ ਗੰਦਾ, ਉਹ ਬੰਦਾ ਚਲੋ ਦੱਸਿਓ ਕਮੈਂਟ ਕਰਕੇ ਵੀ ਕਿਹੜੀ ਸਰਕਾਰ ਸਭ ਤੋਂ ਵਧੀਆ ਵਾ। ਜਿਹੜੀ ਸਿਆਸਤ ਆ ਨਾ, ਸਿਆਸਤ ਦੇ ਵਿੱਚ ਇਹ ਕੰਮ ਹੈਗਾ ਹੀ ਆ। ਸਾਰੀਆਂ ਸਰਕਾਰਾਂ ਆਪਾਂ ਵਰਤ ਕੇ ਵੇਖ ਲਈਆਂ। ਜਦੋਂ ਕਿਸੇ ਨੂੰ ਥੋੜ੍ਹਾ ਜਿਹਾ ਜ਼ਮੀਨੀ ਸਤਰ ਦਿਖਦਾ ਨਾ, ਫੇਰ ਉਹਨੂੰ ਅਕਲ ਆਉਂਦੀ ਆ। ਨਹੀਂ ਤੇ ਕੋਈ ਵੀ ਜਿਹੜਾ ਆਪਦੇ ਟਾਈਮ ਦੇ ਵਿੱਚ ਜਿਹਦਾ ਜ਼ੋਰ ਲੱਗਦਾ ਨਾ, ਉਹ ਜ਼ੋਰ ਲਾ ਕੇ ਹੀ ਚਲੇ ਗਿਆ। ਬਾਕੀ ਸਾਡਾ ਇਹੀ ਵੀ ਪਹਿਲਾਂ ਸਰਪੰਚੀ ਦੇ ਵਿੱਚ, ਪਹਿਲਾਂ ਜਦੋਂ ਆਪਾਂ ਆਮ ਆਦਮੀ ਪਾਰਟੀ ਦਾ ਬਦਲਾਵ ਲਿਆਉਣਾ ਸੀ, ਉਦੋਂ ਇਹਦੇ ਵੱਲ ਹੈਗੇ ਸੀ ਤੇ ਸਰਪੰਚ ਬਣੇ ਆ। ਮਜਬੂਰੀ ਬਣ ਜਾਂਦੀ ਆ, ਕਿਉਂਕਿ ਸਰਪੰਚ ਹੁਣ ਅਜੇ 4-5 ਸਾਲ ਕੰਮ ਲੈਣੇ ਆ ਆਪਾਂ ਪਿੰਡ ਤੌਰ ਤੇ, ਤੇ ਸਾਨੂੰ ਬਦਲਣਾ ਜਿਹੜਾ ਬਹੁਤ ਔਖਾ ਹੋ ਜਾਂਦਾ ਵਾ, ਤੇ ਨਾਲੇ ਪਰਿਵਾਰ ਦੇ ਨਾਲ ਚੱਲਣਾ ਪੈਂਦਾ। ਭਲਾ ਕੀ ਆ, ਜੇ ਹੁਣ 2-3 ਸਾਲ ਟਾਈਮ ਹੈਗਾ ਜਿੰਨਾ ਵੀ ਰਹਿ ਗਿਆ, ਤੇ ਓਨਾ ਚਿਰ ਆਪਾਂ ਹੁਣ ਸਰਪੰਚ ਆ, ਕੰਮ ਆਪਾਂ ਨੂੰ ਆਮ ਆਦਮੀ ਪਾਰਟੀ ਨੇ ਦੇਣੇ, ਜਿਹੜੇ ਮਾੜੇ ਮੋਟੇ ਪਿੰਡ ਦੇ ਵਿਕਾਸ ਲਈ ਕਰਨੇ ਪੈਣੇ, ਉਹ ਫਿਰ ਤਾਂ ਕਰਕੇ ਇਹ ਵੀ ਡਿਸੀਜਨ ਲੈਣੇ ਪੈਂਦੇ ਆ। ਚਲੋ ਸਿਆਸਤ ਦੀਆਂ ਗੱਲਾਂ 'ਚ ਬਾਹਲਾ ਮੈਂ ਵੀ ਨਹੀਂ ਡੂੰਘਾ ਕਦੀ ਗਿਆ ਤੇ ਨਾ ਮੈਨੂੰ ਬਾਹਲਾ ਪਤਾ ਹੀ ਆ। ਤੇ ਬਾਕੀ ਮੈਂ ਨਾ ਕੱਲ੍ਹ ਇੱਕ ਗੱਲਾਂ ਵੇਖੀਆਂ ਤੇ ਸੁਣੀਆਂ ਬੰਦਿਆਂ ਦੀਆਂ। ਚਲੋ ਜਿਹੜੇ ਵੀਰ ਭਰਾ ਆਪਣੇ ਨਾਲ ਖਲੋਤੇ ਹੁੰਦੇ ਆ ਜਾਂ ਪੱਕਾ ਖਲੋਤੇ ਆ, ਉਹਨਾਂ ਤੇ ਆਪਾਂ ਨੂੰ ਯਕੀਨ ਹੁੰਦਾ। ਇਹ ਨਾ ਵੱਖ-ਵੱਖ ਕੈਟੀਗਰੀਆਂ ਦੇ ਬੰਦੇ ਹੁੰਦੇ ਆ। ਜਿਹੜੇ ਬੰਦੇ ਦੇ ਨਾਲ ਖਲੋ ਗਏ ਆ, ਉਹ ਪਤਾ ਪੱਕੇ ਬੰਦੇ ਵੀ ਇਹ ਨਾਲ ਖਲੋ ਗਏ ਆ, ਇਹ ਆਪਣੇ ਨਾਲ ਆ ਤੇ ਇਹ ਆਪਣੇ ਤੋਂ ਕਦੀ ਨਹੀਂ ਭੱਜਦੇ। ਤੇ ਜਿਹੜੇ ਬੰਦੇ ਦੋਗਲੇ ਆ, ਜਿਸ ਤਰ੍ਹਾਂ ਖਲੋਤੇ ਮੇਰੇ ਨਾਲ ਵਾ ਤੇ ਲਾਈ ਲਾਰਾ ਦੂਜੇ ਨੂੰ ਦੇਣਾ, ਅੱਖਾਂ ਮਾਰੀ ਜਾਣੀਆਂ ਵੀ ਵੋਟਾਂ ਬਸ ਪੈ ਗਈਆਂ, ਉਹ ਬੰਦਾ ਨਾ ਉੱਧਰ ਜੋਗਾ ਰਹਿੰਦਾ, ਨਾ ਉੱਧਰ ਜੋਗਾ ਰਹਿੰਦਾ। ਭਲਕੇ ਬਾਈ ਚਾਂਸ ਬੰਦਾ ਉਹ ਆਪਣੇ ਨਾਲ ਤੁਰ ਵੀ ਪੈਂਦਾ ਨਾ, ਤੇ ਉਹਦਾ ਐਂਡ ਤੱਕ ਯਕੀਨ ਨਹੀਂ ਰਹਿੰਦਾ ਵੀ ਇਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਇਹਨੇ ਫਿਰ ਜਾਣਾ। ਇਹ ਨਹੀਂ ਪਤਾ ਵੀ ਅੱਜ ਇਹ ਆਪਣੇ ਨਾਲ ਵੋਟਾਂ ਆਖਣ ਡਿਆ ਤੇ ਭਲਕੇ ਇਹ ਦੂਜੇ ਬੰਨੇ ਆਖਣ ਡਿਆ ਪਏ। ਇਸ ਕਰਕੇ ਉਹਨਾਂ ਬੰਦਿਆਂ ਨੂੰ ਵੀ ਇਹ ਸੋਚ ਰੱਖਣੀ ਚਾਹੀਦੀ। ਚਲੋ ਆਪਾਂ ਮੰਤਰੀਆਂ ਤੋਂ ਕੀ ਲੈਣਾ, ਆਪਾਂ ਤੇ ਪਿੰਡ ਤੌਰ ਤੇ ਇੱਕ ਦੂਜੇ ਨਾਲ ਤੁਰਨਾ ਹੁੰਦਾ, ਜਿਹਦੇ ਨਾਲ ਵੀ ਪਿੰਡ ਦੇ ਵਿੱਚ ਤੁਰੇ ਆ। ਇਹ ਨਹੀਂ ਹੁੰਦਾ, ਪਾਰਟੀ ਬਾਜੀ ਸਾਰੇ ਪਿੰਡਾਂ 'ਚ ਹੈਗੀ ਆ। ਬਾਕੀ ਚਲੋ ਆਪਣਾ ਇਲਾਕਾ ਬਹੁਤ ਵਧੀਆ ਵਾ, ਆਮ ਇਲਾਕਿਆਂ ਨਾਲੋਂ ਬਹੁਤ ਵਧੀਆ, ਇੱਥੇ ਏਕਤਾ, ਇੱਕ ਦੂਜੇ ਤੇ ਨਹੀਂ ਗੁੱਸਾ ਆਉਂਦਾ। ਪਰ ਜਿਹੜੇ ਵੀਰ ਇੱਦਾਂ ਕਰਦੇ ਨਾ, ਉਹਨਾਂ ਨੂੰ ਚਾਹੀਦਾ ਆਪਦਾ ਸਟੈਂਡ ਬਣਾਉਣਾ ਵੀ ਚਲੋ ਇਹ ਤੇ ਹੁੰਦਾ ਨਾ ਵੀ ਜਿਹੜਾ ਬੰਦਾ, ਹੁਣ ਕਈ ਬੰਦੇ ਇਹੋ ਜਿਹੇ ਵੀ ਹੈਗੇ ਪਿੰਡ 'ਚ, ਉਹਨਾਂ ਦਾ ਹੁੰਦਾ ਵੀ ਜੇ ਅੱਜ ਇਹਨਾਂ ਆਪਣੇ ਨਾਲ ਲੱਤ ਗੱਡਤੀ ਨਾ, ਜੋ ਮਰਜ਼ੀ ਹੋ ਜੇ, ਇਹ ਬੰਦੇ ਆਪਣੇ ਤੋਂ ਲੱਤ ਪਿੱਛੇ ਨਹੀਂ ਕਰਦੇ, ਭਾਵੇਂ ਇਹਨਾਂ ਨੂੰ ਜੋ ਮਰਜ਼ੀ ਹੋ ਜੇ। ਕਈ ਬੰਦੇ ਹੁੰਦੇ ਉਹ ਥਿੜਕਣ ਵਾਲੇ ਹੁੰਦੇ, ਜਿਸ ਤਰ੍ਹਾਂ ਕੱਲ੍ਹ ਹੀ ਕਈ ਵੀਰ ਆ ਜਾਂਦੇ ਸੀ, ਆਪਾਂ ਬਾਬਾ ਜੀ ਕੋਈ ਗੱਲ ਨਹੀਂ, ਤੁਹਾਡੇ ਨਾਲ ਹੀ ਆ, ਕੋਈ ਚੱਕਰ ਨਹੀਂ, ਆਪਾਂ ਖਲੋਤੇ ਭਾਵੇਂ ਉੱਧਰ ਆ, ਪਰ ਵੋਟਾਂ ਤੁਹਾਨੂੰ ਪਾਈਆਂ। ਉਹ ਜਦੋਂ ਆਪਣੇ ਕੋਲ ਖਲੋਤਾ, ਦੂਜੇ ਨੇ ਵੀ ਵੇਖਣਾ ਯਾਰ ਖਲੋਤਾ ਉੱਧਰ ਹੀ ਤੇ ਇਹ ਨਾ ਵੋਟਾਂ ਆਪਾਂ ਨੂੰ ਨਹੀਂ ਪਾਈਆਂ। ਉਹ ਦੋਵੇਂ ਬੰਨਿਓਂ ਬੰਦਾ ਰਹਿ ਜਾਂਦਾ, ਉਹ ਸ਼ੱਕ ਦੇ ਘੇਰੇ 'ਚ ਆ ਜਾਂਦਾ ਬੰਦੇ ਦਾ, ਉਹਦਾ ਨਾ ਉੱਧਰ ਸਟੈਂਡ ਰਹਿੰਦਾ ਨਾ ਉੱਧਰ ਰਹਿੰਦਾ। ਜਿੱਧਰ ਵੀ ਚੱਲਦੇ ਆ ਉੱਧਰ ਪੱਕੇ ਤੌਰ ਤੇ ਚਲੋ ਉਹ ਬੰਦਾ ਚੇਤਾ ਭੁੱਲ ਜਾਂਦਾ ਹੁੰਦਾ ਵੀ ਹਾਂ ਯਾਰ ਸਾਡੇ ਨਾਲ ਵੀ ਬੰਦੇ ਪੱਕੇ ਤੌਰ ਤੇ ਹੈਗੇ ਹੀ ਆ ਤੇ ਉਹਨਾਂ ਦੇ ਵੀ ਸੱਜਣ ਮਿੱਤਰ ਹੈਗੇ, ਉਹ ਵੀ ਪੱਕੇ ਆ। ਇਸ ਕਰਕੇ ਸਿਆਸਤ ਵਾਕਿਆ ਯਾਰ ਬੜੀ ਡੂੰਘੀ ਚੀਜ਼ ਆ। ਇਹ ਆਪਣੇ ਚਲੋ ਜਿੰਨਾਂ ਲਈ ਬਣੀ ਆ, ਹਰ ਇੱਕ ਕੰਮ ਹਰ ਇੱਕ ਬੰਦਾ ਨਹੀਂ ਕਰ ਸਕਦਾ ਹੁੰਦਾ, ਆਪਣੇ ਤੇ ਵੱਸੋਂ ਬਾਹਰ ਦੀ ਗੱਲ ਆ। ਇਹਦੇ ਵਿੱਚ ਝੂਠ ਵੀ ਆ, ਤੂਫਾਨ ਵੀ ਆ, ਇਹਦੇ ਵਿੱਚ ਪਤਾ ਹੀ ਨਹੀਂ ਆਪਦਾ ਹਿਸਾਬ ਲਾ ਕੇ ਬੰਦੇ ਨੇ ਕਿੱਧਰ ਜਾਣਾ, ਕਿੱਧਰ ਨਹੀਂ ਜਾਣਾ। ਜਿਸ ਤਰ੍ਹਾਂ ਮੰਤਰੀ ਖੇਡਦੇ, ਉੱਦਾਂ ਹੀ ਹੁਣ ਲੋਕ ਸਿਆਣੇ ਹੋ ਗਏ ਆ। ਲੋਕ ਜਿਹੜੇ ਆ ਉਹ ਵੀ ਮੰਤਰੀਆਂ ਵਾਂਗੂ ਹੋ ਗਏ ਆ। ਤੂੰ ਦੱਸ ਪਾਂਡੋ, ਬਹਿ ਜਾ। ਜਿਹੜੇ ਬੰਦੇ ਇੱਥੇ ਵੋਟਾਂ ਦੇ ਵਿੱਚ ਜਿਹੜੇ ਉੱਧਰ ਹੀ ਖਲੋਤੇ ਜਾਂ ਆਪਣੇ ਵੱਲ ਖਲੋਤੇ ਤੇ ਆਂਹਦੇ ਵੋਟਾਂ ਅਸੀਂ ਤੁਹਾਨੂੰ ਪਾਈਆਂ, ਉਹ ਬੰਦਿਆਂ 'ਚ ਤੇਰਾ ਕੀ ਵਿਚਾਰ ਆ ਬਈ?
ਯਾਰ, ਵਿਚਾਰ ਕੁਛ ਨਹੀਂ, ਬਸ ਏਦਾਂ ਹੀ ਆ।
ਵੀ ਉਹ ਕੀ ਸੋਚਦੇ ਆ, ਕੀ ਉਹਨਾਂ ਦੇ ਦਿਮਾਗ ਦੇ ਵਿੱਚ ਚਾਲ ਆ, ਸਿਆਸਤ ਕਿੱਦਾਂ, ਵਧੀਆ ਕਿ ਮਾੜੀ ਆ?
ਮਾੜੀ ਆ।
ਹਨਾ, ਆਪਦੇ ਕੰਮਾਂ ਧੰਦਿਆਂ ਨੂੰ ਪਹਿਲ ਦਵੋ। ਜਿਹੜੀ ਚੀਜ਼ ਆ ਨਾ, ਸਾਰੇ ਆਪਣੇ ਕੰਮ ਧੰਦੇ ਹੀ ਜਾਣੇ ਆ ਨਾਲ।
ਪਤਾ ਕੀ ਆ, ਇੱਕ ਏਦਾਂ ਵਾ, ਜ਼ਬਾਨ ਤੋਂ ਨਹੀਂ ਮੁੱਕਰਨਾ ਚਾਹੀਦਾ।
ਹਾਂ, ਜਿੱਥੇ ਲੱਤ ਗੱਡਤੀ, ਭਾਵੇਂ ਤੁਹਾਨੂੰ ਘਾਟਾ ਹੋਵੇ, ਭਾਵੇਂ ਹੋਵੇ ਵਾਧਾ ਜ਼ਿੰਦਗੀ ਦੇ ਵਿੱਚ, ਉੱਧਰੋਂ ਕਦੀ ਵੀ ਭੱਜੋ ਨਾ, ਕਿਉਂਕਿ ਉਹ ਤੁਹਾਡਾ ਸਟੈਂਡ ਬਣ ਜਾਂਦਾ ਵੀ ਇਹ ਬੰਦਿਆਂ ਨੇ ਇੱਥੇ ਲੱਤ ਗੱਡਤੀ ਆ, ਇਹ ਸਮਝ ਲਓ ਇਹ ਆਪਣੀਆਂ ਪੱਕੀਆਂ ਵੋਟਾਂ। ਜਾਂ ਬੰਦਿਆਂ ਦੀ ਬੰਦਿਆਂ ਦਾ ਹੀ ਲੋੜ ਹੁੰਦੀ ਆ ਪਿੰਡ ਵਿੱਚ ਜਿਹੜਾ ਵਾ, ਜਿੱਥੇ ਵੀ ਤੁਰ ਪਏ ਆਪਾਂ ਨਾ, ਪਿੰਡ ਤੇ ਬੰਦਿਆਂ ਦੀ ਪਿੰਡ ਤਾਂ ਹੀ ਲੋੜ ਹੁੰਦੀ ਆ, ਉਹਦੇ ਨਾਲ ਤੁਰੋ। ਆਹ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਤੇ ਆਪਦਾ ਇੱਕ ਇਹਦੇ ਨਾਲ ਈਰਖਾ ਵੱਧਦੀ, ਇਹਦੇ ਨਾਲ ਲੜਾਈਆਂ। ਜਿਹੜੇ ਬੰਦੇ ਤੁਹਾਨੂੰ ਇਸ ਤਰ੍ਹਾਂ ਦੋਗਲੇ ਹੁੰਦੇ ਨਾ, ਉਹੋ ਹੀ ਵੇਖ ਲਈਂ ਲੜਾਈ ਕਰਾਉਂਦੇ ਹੁੰਦੇ ਆ। ਉਹਨਾਂ ਨੇ ਗੱਲ ਇੱਧਰੋਂ ਹੋਰ ਕਰ ਜਾਣੀ, ਦੂਜੇ ਬੰਨੇ ਹੋਰ ਕਰ ਜਾਣੀ। ਮੈਂ ਤੇ ਅੱਜ ਨਾ ਬੋਲਣਾ ਨਹੀਂ ਚਾਹੁੰਦਾ ਤੇ ਪਰ ਮੈਨੂੰ ਨਾ ਜਦੋਂ ਕੱਲ੍ਹ ਵੋਟਾਂ ਦੇ ਵਿੱਚ ਕਈ ਵੀਰ ਆਣ ਕੇ ਮਿਲਦੇ ਸੀ ਤੇ ਮੈਨੂੰ ਬੜਾ ਮਹਿਸੂਸ ਹੁੰਦਾ ਸੀ, ਮੈਂ ਕਹਿੰਦਾ ਵੀ ਚੱਲ ਕੋਈ ਨਹੀਂ, ਸਵੇਰੇ ਇਹਨਾਂ ਤੇ ਗੱਲ ਕਰਾਂਗੇ। ਮੇਰੇ ਵੀਰ ਕਮੈਂਟਾਂ ਦੇ ਵਿੱਚ ਦੱਸਿਓ ਵੀ ਇਹ ਸਿਆਸਤ ਕਿਹੜੀ ਚੀਜ਼ ਕਿੱਦਾਂ ਦੀ ਹੈ ਤੇ ਇਹਨਾਂ ਬੰਦਿਆਂ ਦਾ ਕੀ ਹੁੰਦਾ, ਇਹਨਾਂ ਨੂੰ ਕੀ ਕਹਿਣਾ ਚਾਹੀਦਾ। ਤੇ ਆਹ ਜਿਹੜਾ ਜਿੰਨੀ ਮੌਜ ਆਪਾਂ ਨੂੰ ਕੰਮ ਧੰਦੇ ਦੇ ਵਿੱਚ ਆ ਨਾ, ਇੰਨੀ ਕਿਤੇ ਨਹੀਂ। ਹੁਣ ਸਵੇਰ ਦੀਆਂ ਮੋਟਰਾਂ ਚਲਾਈਆਂ, ਪਾਣੀ ਚੱਲਣ ਡਏ ਆ, ਕਣਕਾਂ ਭਰਨ ਡਏ ਆ, ਆਨੰਦ ਨਾਲ ਚਾਹ ਪਾਣੀ ਛਕਣ ਡਏ ਆ ਤੇ ਕੋਈ ਕਿਸੇ ਦਾ ਹਿਰਖ ਨਹੀਂ, ਝਿੜਕ ਨਹੀਂ, ਆਨੰਦ ਲੈਣ ਡਏ। ਇਹ ਜਿਹੜੀ ਸਕੂਨ ਦੀ ਜ਼ਿੰਦਗੀ ਆ ਨਾ, ਇਹ ਖੇਤੀਬਾੜੀ ਜਾਂ ਕੋਈ ਵੀ ਧੰਦਾ ਜ਼ਿੰਦਗੀ ਦੇ ਵਿੱਚ ਤੁਸੀਂ ਆਪਦਾ ਕਰਨ ਡਏ ਆ, ਜੇ ਤੇ ਉਹਨੂੰ ਤੁਸੀਂ ਆਪਦੇ ਦਿਲੋਂ ਕਰਨ ਡਏ ਨਾ, ਉਹਦੇ ਵਿੱਚ ਤੁਹਾਨੂੰ ਸਕੂਨ ਮਿਲਣਾ। ਤੇ ਜੇ ਤੁਸੀਂ ਬੱਜੋ ਰੱਤੀ ਕਰਨ ਡਏ ਆ, ਆਪਾਂ ਇੱਕ ਦੂਜੇ ਵੱਲ ਵੇਖ ਕੇ ਫਲਾਨਾ ਆਹ ਕੰਮ ਕਰਦਾ ਈ, ਢਿਮਕੜਾ ਆਹ ਕੰਮ ਕਰਦਾ ਈ, ਉਹਨੂੰ ਵੇਖ ਕੇ ਦੁਖੀ ਹੋਈ ਜਾਂਦੇ ਆ ਤੇ ਆਪਦੇ ਕੰਮ ਤੋਂ ਕਦੀ ਖੁਸ਼ ਨਹੀਂ ਹੋਏ। ਇਸ ਕਰਕੇ ਮੇਰੇ ਵੀਰ, ਆਪਣੇ ਕੋਲ ਹੈਗਾ ਸਭ ਕੁਛ ਆ, ਆਪਦੇ ਤੋਂ ਨੀਵੇਂ ਨੂੰ ਵੇਖ ਕੇ ਚੱਲੋ, ਉੱਚੇ ਨੂੰ ਵੇਖ ਕੇ ਕਦੀ ਨਾ ਚੱਲੋ। ਜਦੋਂ ਆਪਣੇ ਕੋਲ ਔਕਾਤ ਹੋਊਗੀ ਤੇ ਉਸ ਥਾਂ ਤੇ ਪਹੁੰਚ ਜਾਂਗੇ, ਨਹੀਂ ਤੇ ਐਵੇਂ ਜਿਹੜੀ ਚੀਜ਼ ਆਪਦੇ ਕੋਲ ਹੈਗੀ ਉਹਦਾ ਆਨੰਦ ਮਾਣੋ, ਨਜ਼ਾਰੇ ਲਵੋ। ਇਹੋ ਹੀ ਸਭ ਤੋਂ ਵੱਡਾ ਸੁੱਖ ਆ ਤੇ ਇਹੋ ਹੀ ਸਕੂਨ ਆ। ਨਾ ਜ਼ਿਆਦੇ ਪੈਸੇ ਨਾਲ ਸਕੂਨ ਮਿਲਣਾ, ਉਹ ਵੀ ਰੋਂਦੇ ਵੇਖੇ ਆ। ਜਿੰਨੇ ਇਹ ਆ ਵੀ ਮਨੁੱਖਤਾ ਦੀ ਸੇਵਾ ਦੇ ਵਿੱਚ ਜਾ ਕੇ ਵੇਖੋ, ਉਹ ਵੀਰ ਦੀ ਕਿੱਡੀ ਵੱਡੀ ਸੇਵਾ ਵਾ, ਉਹਨੂੰ ਵੀ ਲੋਕਾਂ ਨੇ ਗੱਲਾਂ ਕਰਤੀਆਂ। ਇਸ ਕਰਕੇ ਜਿਹੜੀ ਸੇਵਾ ਆ ਨਾ ਕਰਨ ਡਿਆ ਬੰਦਾ, ਆਪਾਂ ਤੇ ਆਪਦੇ ਘਰ ਦੇ ਜੀਅ ਨਹੀਂ ਸਾਂਭਣ ਡਏ, ਉਹ ਬੰਦੇ ਨੇ ਕਿੱਥੋਂ ਕਿੱਥੋਂ ਚੁੱਕ ਕੇ ਲਿਆਂਦੇ। ਜਿਹੜਾ ਦਸਵੰਧ ਦੇਣਾ ਤੁਹਾਨੂੰ ਜੇ ਕਿਤੇ ਨਹੀਂ ਲੱਭਦਾ, ਚਲੋ ਜਦੋਂ ਹੜ੍ਹ ਪੀੜਤਾਂ ਨਾਲ ਦੇਂਦੇ ਦਵੋ, ਜਦੋਂ ਨਹੀਂ ਕਿਤੇ ਲੱਭਦਾ ਤੇ ਮਨੁੱਖਤਾ ਦੀ ਸੇਵਾ ਦੇ ਵਿੱਚ ਦਵੋ ਵੀਰ ਨੂੰ, ਕਿਉਂਕਿ ਉਹ ਵੀ ਬਹੁਤ ਤਕੜਾ ਕਾਰਜ ਚੱਲਣ ਡਿਆ, ਉਹ ਵੀ ਸੇਵਾ ਦੇ ਨਾਲ ਹੀ ਚੱਲਣ ਡਿਆ ਵਾ। ਤੇ ਜੋ ਬਾਕੀ ਮਨ ਦੇ ਵਿੱਚ ਕਦੀ ਨਾ ਰੱਖਿਆ ਕਰੋ, ਜਦੋਂ ਤੁਸੀਂ ਦਸਵੰਧ ਲੈ ਕੇ ਤੁਰ ਪਏ ਨਾ, ਤੁਹਾਡਾ ਦਸਵੰਧ ਉਦੋਂ ਹੀ ਪਰਮਾਤਮਾ ਨੇ ਲੇਖੇ ਲਾ ਦੇਣਾ, ਅਗਲਾ ਵਰਤੂਗਾ, ਉਹਦੇ ਵਾਸਤੇ ਜ਼ਹਿਰ ਬਣੂਗਾ। ਇਸ ਕਰਕੇ ਮੇਰੇ ਵੀਰ, ਇਹ ਗੱਲਾਂ ਦਿਮਾਗ 'ਚ ਸੋਚ ਕੇ ਤੇ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ ਤੇ ਨਾਮ ਪੜ੍ਹਿਆ ਕਰੋ ਤੇ ਆਨੰਦ ਲਿਆ ਕਰੋ। ਪਿਛਲੇ ਸਾਲ ਆਪਾਂ ਬੀ ਥੋੜ੍ਹਾ ਜਿਹਾ 35 ਕਿੱਲੋ ਪਾਇਆ ਸੀ ਤੇ 35 ਕਿੱਲੋ ਨਾਲ ਨਾ ਕਣਕ ਨਿਕਲੀ, ਪੂਰਾ ਝਾੜ ਬਹੁਤ ਵਧੀਆ ਨਿਕਲਿਆ ਤੇ ਸੋਹਣੀ ਨਹੀਂ ਲੱਗਦੀ, ਫੱਬਦੀ ਨਹੀਂ, ਜਿਸ ਤਰ੍ਹਾਂ ਵੀ ਐਂ ਲੱਗੀ ਜਾਂਦਾ ਹੋਰ ਖਾਦ ਦੀ ਲੋੜ ਆ, ਹੋਰ ਖਾਦ ਦੀ ਲੋੜ ਆ। ਇਸ ਵਾਰੀ ਪੂਰਾ ਤੋਲ ਕੇ 40 ਕਿੱਲੋ ਬੀ ਪਾਇਆ ਵਾ। ਇਹ ਤੁਹਾਨੂੰ ਦਿਖਦੇ ਨੇ ਪੂਰੇ ਸਿਆੜ ਨਾ ਫੁੱਲ ਹੀ ਭਰੇ ਪਏ, ਪਹਿਲਾ ਪਾਣੀ ਲੱਗਣ ਡਿਆ ਵਾ ਤੇ ਵਧੀਆ। ਸਿਰਫ ਇਹਦੀ ਡੂੰਘਾਈ ਜਿਹੜੀ ਸੀ ਨਾ, ਵੱਤਰ ਪੂਰਾ ਸੀ ਤੇ ਡੂੰਘਾਈ ਪਹਿਲਾਂ ਵੇਖਣ ਨੂੰ ਲੱਗਦੀ ਯਾਰ ਥੋੜ੍ਹੀ ਡੂੰਘੀ ਚਲੇ ਗਈ ਪੈਲੀ ਤੇ ਗਿੱਲਾ ਕਰਕੇ ਸ਼ਾਇਦ ਖਰਾਬ ਕਰੇ, ਪਰ ਨਹੀਂ, ਬਹੁਤ ਵਧੀਆ ਨਿਕਲ ਆਈ, ਬਹੁਤ ਸੋਹਣੀ ਕਣਕ ਆ। ਆਹ ਜਿਹੜਾ ਆਪਾਂ ਨੂੰ ਯੂਨੀਵਰਸਿਟੀ ਨੇ ਬੀਜ ਦਿੱਤਾ ਸੀ ਨਾ 872 ਦਾ, ਬਹੁਤ ਸੋਹਣਾ ਨਿਕਲਿਆ ਵੀ, ਬਹੁਤ ਵਧੀਆ। ਇਹਨੂੰ ਥੋੜ੍ਹੀ ਜਿਹੀ ਆਪਣੇ, ਕਿਉਂਕਿ ਕਸੂਰ ਉਹਨਾਂ ਦਾ ਵੀ ਨਹੀਂ ਆਂਹਦੇ ਆਪਾਂ ਯੂਨੀਵਰਸਿਟੀ ਦਾ, ਇਹ ਆਪਾਂ ਨੂੰ ਕਿਸੇ ਸੰਸਥਾ ਨੇ ਯੂਨੀਵਰਸਿਟੀ ਤੋਂ ਲੈ ਕੇ ਦਿੱਤਾ ਓਰੀਜਨਲ ਬੀ, ਤੇ ਉਹ ਸੰਸਥਾ ਨੇ ਕੀ ਕੀਤਾ ਵੀ ਬੀ ਲੈ ਕੇ ਰੱਖ ਲਿਆ। ਉਹਨਾਂ ਦਿਨਾਂ ਦੇ ਵਿੱਚ ਨਾ ਸੈਲਾਬ ਹੁੰਦੀ ਆ, ਸੈਲਾਬ ਦੇ ਨਾਲ ਜਿਹੜਾ ਆਪਣਾ ਸੁਸਰੀ ਬਹੁਤ ਜ਼ਿਆਦਾ ਪੈਂਦੀ ਆ ਇਹਨੂੰ ਸੁਸਰੀ ਲੱਗੀ ਤੇ ਅਸੀਂ ਆਪਣੀਆਂ ਡਰਿੱਲਾਂ ਬੰਨ੍ਹੀਆਂ ਸੀ 40 ਕਿੱਲੋ ਤੇ, ਤੇ 55 ਕਿੱਲੋ ਹਿਸਾਬ ਨਾਲ ਬੀ ਪਾਇਆ ਤੇ ਪੂਰਾ 40 ਕਿੱਲੋ ਤਕਰੀਬਨ ਜਿਹੜਾ ਵਿੱਚ ਬੀ ਸੁਸਰੀ ਨੇ ਖਾਧਾ ਉਹ ਨਹੀਂ ਉੱਗਿਆ। ਬਾਕੀ ਤਕਰੀਬਨ ਸਾਰਾ ਹੀ ਬੀ ਬਹੁਤ ਵਧੀਆ ਉੱਗਿਆ ਤੇ ਬਹੁਤ ਸੋਹਣੀ ਕਣਕ ਵਾ। ਕਣਕ ਦਾ ਰੋਹ ਵੀ ਬਹੁਤ ਵਧੀਆ ਵਾ। ਤੇ ਹੁਣ ਇਹਨੂੰ ਆਪਾਂ ਇੱਕ ਸਪਰੇਅ ਕਰਨੀ ਆ ਦੂਜੇ ਦੀ, ਮੈਗਨੀਸ਼ੀਅਮ ਦੀ, ਇੱਕ ਕਰਨੀ ਜੌਂਦਰ ਵਾਲੀ। ਐਤਕੀਂ ਜਿਹੜਾ ਦੂਸਰਾ ਗੰਦ ਵਾ, ਜਿਸ ਤਰ੍ਹਾਂ ਬਾਥੂ ਵਗੈਰਾ ਆਪਣੇ ਸਾਰੇ ਵਿੱਚ ਜਿਹੜੇ ਚੌੜੇ ਪੱਤੇ ਵਾਲੇ ਨਦੀਨ ਜਿਹਨੂੰ ਆਖ ਦਿੰਦੇ ਆਪਾਂ, ਉਹ ਪਾਣੀ ਲਾਇਆ ਕਾਫੀ ਮਾਤਰਾ ਵਿੱਚ ਨਿਕਲੇ ਆ। ਉਹਨਾਂ ਨੂੰ ਤਾਂ ਚਲੋ ਆਪਾਂ 2,4-D ਜਿਹੜੀ ਆ ਲੋਹੇ ਦੇ ਲੀਟਰਾਂ ਵਾਲੀ, ਉਹੀ ਮਾਰ ਦੇਣੀ ਆ। ਤੇ ਇੱਕ ਗੱਲ ਧਿਆਨ ਰੱਖਿਓ, ਐਕਸਲ ਦਵਾਈ ਦੇ ਵਿੱਚ 2,4-D ਦਵਾਈ ਨਾ ਪਾਇਓ, ਉਹ ਬਹੁਤ ਨੁਕਸਾਨ ਕਰਦੀ। ਉਹਨੇ ਪਿਛਲੀ ਵਾਰ ਸਾਨੂੰ ਪਹਿਲਾਂ ਤਾਂ ਪਤਾ ਨਹੀਂ ਲੱਗਾ, ਬਾਅਦ 'ਚ ਸਾਨੂੰ ਹੁਣ ਐਤਕੀਂ ਫੇਰ ਤਜਰਬਾ ਕੀਤਾ, ਪਤਾ ਲੱਗਾ ਸਾਡੀ ਕਣਕ ਜਿੱਥੇ ਜਿੱਥੇ ਐਕਸਲ ਦਵਾਈ ਕੀਤੀ ਸੀ ਨਾ, ਉੱਥੇ 2-2 ਕੁਆਂਟਲ ਘਟ ਗਈ। ਉਹਨਾਂ ਦਾ ਆਪਸੀ ਜਿਹੜਾ ਨਾ ਤਾਲਮੇਲ ਨਹੀਂ ਬਹਿੰਦਾ, ਕਣਕ ਨੂੰ ਬਿਠਾ ਦਿੰਦਾ ਵਾ। ਇਸ ਕਰਕੇ ਐਕਸਲ ਦਵਾਈ 'ਚ 2,4-D ਨਹੀਂ, ਉਹ ਆਪਣੀ ਬਟਨ ਬੂਟੀ ਵਾਲੀ ਜਿਹੜੀ ਕੀ ਨਬੂਤ ਜਿਹਨੂੰ ਆਖ ਦਿੰਦੇ, ਉਹ ਸ਼ਾਇਦ ਪੈ ਜੇ। ਉਹਦੇ ਨਾਲ ਪਤਲੀ ਰੱਖਣੀ ਆ, ਉਹ ਤਾਂ ਵੈਸੇ ਕਣਕ ਸਾੜਦੀ ਹੁੰਦੀ ਆ, ਜੇ ਆਪਾਂ ਜ਼ਿਆਦਾ ਪਾ ਤੀ ਤੇ ਉਹ ਖਰਾਬ ਕਰੂਗੀ। ਬਾਕੀ ਬਹੁਤ ਸੋਹਣੀਆਂ ਕਣਕਾਂ ਐਤਕੀਂ। ਸਾਰੀਆਂ ਮੋਟਰਾਂ ਗੇੜਾ ਮਾਰ ਕੇ ਪਾਣੀ ਲੱਗਣ ਡਿਆ ਵਾ, ਖਾਦ ਪੈਣ ਡਈ ਆ।